NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
पीछे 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 और पीछे रहो सारे। और क्यों खराब कर रहा है बीच में भाई?
हाँ सर, प्लीज।
ईटीओ साहब आगे आ जाओ।
बस बस।
ਯਾਰੀ ਜਿਨ੍ਹਾਂ ਦੀ ਤੂਫਾਨ ਠਾਲਦੀ, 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 ਕਿਤੇ ਨਾ ਮਿਸਾਲ ਲੱਭਦੀ, ਕਿਤੇ ਨਾ ਮਿਸਾਲ ਲੱਭਦੀ, ਰਾਜਗੁਰੂ ਸੁਖਦੇਵ ਨਾਲ ਦੀ, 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 ਰਾਜਗੁਰੂ ਨਾਲ ਦੀ, ਰਾਜਗੁਰੂ ਸੁਖਦੇਵ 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 ਨਾਲ ਦੀ। ਅਸੀਂ ਤੁਰ ਚੱਲੇ ਪੰਨਾ ਮੋੜ ਕੇ, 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 ਅਸੀਂ ਤੁਰ ਚੱਲੇ ਪੰਨਾ ਮੋੜ ਕੇ। ਬਾਕੀ ਦੀ ਕਿਤਾਬ ਤੁਹਾਡੇ ਲਈ, ਬਾਕੀ ਦੀ ਕਿਤਾਬ ਤੁਹਾਡੇ ਲਈ, ਤੁਸੀਂ ਪੜ੍ਹਿਓ ਕਹਾਣੀ ਜੋੜ ਕੇ, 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 ਤੁਸੀਂ ਪੜ੍ਹਿਓ ਕਹਾਣੀ ਜੋੜ ਰੱਖੋ ਮਰ ਗਿਆ ਬੰਦਾ ਪੱਠਾ ਇਹ ਨਹੀਂ ਉਨਕਾ ਮੈਂ ਚੱਕਣਾ ਵੀ ਆ ਆ ਚਾਹੀਦਾ ਬਸ। ਆ ਤਾਂ ਦਿਓ ਓਏ। ਹੋਰ ਰੱਖੋ ਹੋਰ ਇੰਨਾ। ਕਹਿੰਦੀ ਇਸ਼ਕ ਚ ਕੀ ਰੱਖਿਆ, ਕਹਿੰਦੀ ਇਸ਼ਕ ਚ ਕੀ ਰੱਖਿਆ, ਕਹਿੰਦੀ ਇਸ਼ਕ ਚ ਕੀ ਰੱਖਿਆ, ਉਹ ਕਹਿੰਦੀ ਇਸ਼ਕ ਚ ਕੀ ਰੱਖਿਆ। ਪਤਾ ਨਾ ਟਿਕਾਣਾ ਦੱਸਦੀ, ਪਤਾ ਨਾ ਟਿਕਾਣਾ ਦੱਸਦੀ, ਤੇ ਨਾਮ ਜੋਗੀਆਂ ਦੀ ਧੀ ਰੱਖਿਆ, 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 ਨਾਮ ਜੋਗੀਆਂ ਦੀ ਧੀ ਰੱਖਿਆ।
ਸਤਿਕਾਰਯੋਗ ਸੁੱਖੀ ਜੀ ਐਮਐਲਏ ਬੰਗਾ, ਬੱਲੂ ਜੀ, ਸਰਹਾਲੀ ਸਾਹਿਬ, ਐਸਐਸਪੀ ਸਾਹਿਬ ਤੇ ਹੋਰ ਸਾਡੇ ਸਾਰੇ ਅਫਸਰ ਸਾਹਿਬਾਨ ਜਿਹੜੇ ਆਏ ਨੇ, ਮੈਂ ਸਭ ਦਾ ਦਿਲੋਂ ਧੰਨਵਾਦ ਕਰਦਾ। ਤੁਸੀਂ ਇਸ ਸਾਈਕਲ ਰੈਲੀ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਤੇ ਇਸ ਵਿੱਚ ਭਾਗ ਲੈਣ ਆਏ ਹੋ ਤੇ ਇਹ ਬਹੁਤ ਸੱਚੀ ਸ਼ਰਧਾਂਜਲੀ ਹੈ ਵੀ ਤੁਸੀਂ ਘੱਟੋ ਘੱਟ ਸਵੇਰੇ ਉੱਠ ਕੇ ਅੱਜ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਆਏ ਹੋ, ਕਿਉਂਕਿ ਅਕਸਰ ਮਤਲਬ ਤਿਆਰ ਹੋ ਕੇ ਸਵੇਰੇ ਸੈਲਫੀ ਖਿੱਚ ਕੇ ਫੇਸਬੁੱਕ ਤੇ ਪਾ ਦਿੰਦੇ ਨੇ, ਪਰ ਉਹਨਾਂ ਨੂੰ ਸ਼ਰਧਾਂਜਲੀ ਇਹ ਨਹੀਂ ਹੈ। ਆਪਾਂ ਉਰੇ ਆ ਕੇ ਜਿਹੜੇ ਨਸ਼ਿਆਂ ਦੇ ਖਿਲਾਫ ਤੇ ਜਿਹੜੀ ਚੰਗੀ ਸਿਹਤ ਦੇ ਲਈ ਤੇ ਚੰਗੇ ਸਮਾਜ ਦੀ ਉਸਾਰੀ ਕਰਨੀ ਹੈ, ਉਹ ਇਕੱਠੇ ਹੋ ਕੇ ਹੋ ਸਕਦੀ ਹੈ। ਤੇ ਅੱਜ ਇਹ ਸਾਈਕਲ ਰੈਲੀ ਹੈ ਤੇ ਕੱਲ੍ਹ ਨੂੰ ਉਰੋਂ ਹੀ ਅਸੀਂ ਵਾਕ ਰੱਖਾਂਗੇ ਉਰੋਂ ਤੋਂ ਆਰਿਆ ਕਾਲਜ ਤੱਕ।
ਉਹ ਕੱਲ੍ਹ ਸਵੇਰੇ ਸਾਢੇ ਛੇ ਵਜੇ। ਤੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਜਿਵੇਂ ਅੱਜ ਇਕੱਠੇ ਹੋ ਤੇ ਕੱਲ੍ਹ ਵੀ ਇਸ ਤੋਂ ਵੱਧ ਗਿਣਤੀ ਵਿੱਚ ਇਕੱਠੇ ਹੋ ਕੇ ਅਸੀਂ ਸਰਦਾਰ ਭਗਤ ਸਿੰਘ ਜੀ ਨੂੰ ਸ਼ਰਧਾਂਜਲੀ ਪੇਸ਼ ਕਰਨੀ ਹੈ। ਧੰਨਵਾਦ, ਜੈ ਹਿੰਦ।
ਸ਼ਹੀਦ ਭਗਤ ਸਿੰਘ ਦੇ ਜਨਮ ਦਿਨ ਦੀ ਸਾਰੇ ਹੀ ਡਿਸਟ੍ਰਿਕਟ ਵਾਸੀਆਂ ਨੂੰ, ਦੇਸ਼ ਵਿੱਚ ਵਸਦੇ ਪੰਜਾਬੀਆਂ ਨੂੰ ਇਹਦੀ ਵਧਾਈ ਦਿੰਦਾ ਹਾਂ। ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਦੋ ਦਿਨ ਦਾ ਜਿਹੜਾ ਇਨਕਲਾਬ ਮੇਲਾ ਹੈ, ਉਹਦੀ ਆਈਟੀਆਈ ਗਰਾਊਂਡ ਦੇ ਵਿੱਚੋਂ ਸ਼ੁਰੂਆਤ ਹੋ ਰਹੀ ਹੈ। ਇੱਥੋਂ ਅਸੀਂ ਸਾਈਕਲੋਥੌਨ ਕਰਵਾ ਰਹੇ ਹਾਂ, ਜਿਹਦੇ ਵਿੱਚ ਸਾਨੂੰ ਬਹੁਤ ਹੀ ਭਰਵਾਂ ਹੁੰਗਾਰਾ ਮਿਲਿਆ ਹੈ। ਬਹੁਤ ਹੀ ਸਕੂਲਾਂ ਦੇ ਵਿੱਚੋਂ, ਸਾਰੇ ਜ਼ਿਲ੍ਹੇ ਦੇ ਵਿੱਚੋਂ ਜਿਹੜੇ ਲੋਕ ਇਕੱਠੇ ਹੋਏ ਨੇ ਤੇ ਅਸੀਂ ਇੱਥੋਂ ਸਾਈਕਲੋਥੌਨ ਰੈਲੀ ਦੀ ਜਿਹੜੀ ਹੈ ਉਹ ਸ਼ੁਰੂਆਤ ਕਰਾਂਗੇ। ਤੇ ਮੈਂ ਸਾਰੇ ਨਗਰ ਵਾਸੀਆਂ ਨੂੰ ਇਹ ਵੀ ਤੁਹਾਡੇ ਮਾਧਿਅਮ ਰਾਹੀਂ ਗੁਜ਼ਾਰਿਸ਼ ਕਰਦਾ ਕਿ ਜਿਹੜਾ ਖੱਟੜ ਕਲਾਂ ਵਿਖੇ ਦੋ ਦਿਨ ਦਾ ਇਨਕਲਾਬ ਮੇਲਾ ਕਰਵਾਇਆ ਜਾ ਰਿਹਾ ਹੈ, ਉਹਦੇ ਵਿੱਚ ਵੀ ਸਾਰੇ ਆ ਕੇ ਭਾਗ ਲੈਣ, ਸਾਨੂੰ ਭਰਵਾਂ ਹੁੰਗਾਰਾ ਦੇਣ। ਧੰਨਵਾਦ।
ਸਿੰਘ ਜੀ ਦੇ ਜਨਮ ਦਿਨ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਡੀਸੀ ਸਾਹਿਬ, ਐਸਐਸਪੀ, ਇਹਨਾਂ ਦੀ ਸਮੁੱਚੀ ਟੀਮ ਵੱਲੋਂ ਜਿਹੜੀ ਅੱਜ ਉਹਨਾਂ ਦੀ ਯਾਦ ਦੇ ਵਿੱਚ ਸਾਈਕਲ ਰੈਲੀ ਆਈਟੀਆਈ ਦੀ ਗਰਾਊਂਡ ਤੋਂ ਸ਼ੁਰੂ ਕੀਤੀ ਹੈ, ਬਹੁਤ ਹੀ ਸ਼ਲਾਘਾਯੋਗ ਕੰਮ ਆ। ਮੈਂ ਆਪਣੇ ਵੱਲੋਂ ਔਰ ਸਮੁੱਚੀ ਆਮ ਆਦਮੀ ਪਾਰਟੀ ਦੀ ਟੀਮ ਵੱਲੋਂ ਸਾਰੇ ਹੀ ਅਫਸਰ ਸਾਹਿਬਾਨ ਨੂੰ ਔਰ ਜਿੰਨੇ ਵੀ ਮੇਰੇ ਵੀਰ ਇਸ ਸਾਈਕਲ ਰੈਲੀ ਵਿੱਚ ਆਏ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਸਾਰਿਆਂ ਨੂੰ ਬੇਨਤੀ ਕਰਦਾ ਕਿ ਡਿਸਪਲਿਨ 'ਚ ਰਹਿ ਕੇ ਆਪਾਂ ਆਰ ਕੇ ਆਰੀਆ ਕਾਲਜ ਦੀ ਗਰਾਊਂਡ ਤੱਕ ਆਪਾਂ ਜਿੱਦਾਂ ਰੂਟ ਬਣਾਇਆ ਪ੍ਰਬੰਧਕਾਂ ਨੇ, ਵਾਪਸ ਉੱਦਾਂ ਇੱਥੇ ਹੀ ਆਉਣਾ ਆ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਬੜੇ ਹੀ ਡਿਸਪਲਿਨ 'ਚ ਰਹੀਏ, ਕਿਉਂਕਿ ਰੋਡ ਵੀ ਬਹੁਤ ਚੱਲਦੀ ਆ। ਸਾਰੇ ਇਹੀ ਸੱਚੀ ਸ਼ਰਧਾਂਜਲੀ ਆ। ਔਰ ਅੱਜ ਦੇ ਦਿਨ ਤੇ ਜਿੱਦਾਂ ਡਾਕਟਰ ਸਾਹਿਬ ਨੇ ਕਿਹਾ ਹੈ ਕਿ ਸਾਨੂੰ ਨਸ਼ਿਆਂ ਦੇ ਲਈ ਜਿਹੜੀ ਗੱਲ ਆ, ਉਹਦੇ ਲਈ ਅੱਜ ਪ੍ਰੇਰਣਾ ਲੈਣੀ ਚਾਹੀਦੀ ਆ। ਔਰ ਸਾਨੂੰ ਜਿੰਨੇ ਵੀ ਅਸੀਂ ਆਏ ਆ, ਘੱਟ ਤੋਂ ਘੱਟ ਇੱਕ ਇੱਕ ਜਣਾ ਪੰਜਾਹ ਪੰਜਾਹ ਬੱਚਿਆਂ ਨੂੰ ਜੇ ਕੋਈ ਗਲਤ ਸੰਗਤ 'ਚ ਪਿਆ ਹੈ, ਉਹਨੂੰ ਆਪਾਂ ਰੋਕੀਏ, ਤਾਂ ਕਿ ਅਸੀਂ ਪੰਜਾਬ ਨੂੰ ਫਿਰ ਦੁਬਾਰਾ ਮੁੱਢਲਾ ਪੰਜਾਬ, ਭਗਤ ਸਿੰਘ ਵਾਲਾ ਪੰਜਾਬ ਬਣਾ ਸਕੀਏ। ਧੰਨਵਾਦ, ਜੈ ਹਿੰਦ।
ਅੱਜ ਇੱਕ ਸੌ ਸਤਾਰਵੇਂ
ਜਨਮ ਦਿਵਸ ਦੀ ਸਭ ਤੋਂ ਪਹਿਲੇ
ਮੈਂ ਆਪਣੇ ਵੱਲੋਂ
ਔਰ ਸਮੂਹ
ਆਮ ਆਦਮੀ ਪਾਰਟੀ ਦੀ ਟੀਮ ਵੱਲੋਂ
ਦੇਸ਼ ਵਿਦੇਸ਼ ਵਿੱਚ ਵਸਦੀ
ਸਮੂਹ ਸਾਧ ਸੰਗਤ ਨੂੰ ਜਿੱਥੇ ਮੁਬਾਰਕਬਾਦ
ਵਧਾਈ ਦਿੰਦਾ ਹਾਂ, ਉੱਥੇ ਹੀ
ਵਿਸ਼ੇਸ਼ ਤੌਰ ਤੇ
ਡਿਸਟ੍ਰਿਕਟ ਪ੍ਰਸ਼ਾਸਨ ਦਾ, ਸਾਡੇ ਬਹੁਤ ਹੀ ਸਤਿਕਾਰਯੋਗ ਡਿਪਟੀ ਕਮਿਸ਼ਨਰ ਸ਼੍ਰੀ ਰਜੇਸ਼ ਧੀਮਾਨ ਜੀ ਦਾ ਔਰ ਉਹਨਾਂ ਦੇ ਸਾਰੀ ਟੀਮ ਦਾ ਔਰ ਉਹਨਾਂ ਦੇ ਨਾਲ ਪੁਲਿਸ ਪ੍ਰਸ਼ਾਸਨ, ਸਾਡੇ ਐਸਐਸਪੀ ਸਾਹਿਬ ਸਰਦਾਰ ਮਹਿਤਾਬ ਸਿੰਘ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕਰਾਂਗਾ, ਜਿਨ੍ਹਾਂ ਨੇ ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਵਸ ਮੌਕੇ ਨੌਜਵਾਨ ਬੱਚੇ ਬੱਚੀਆਂ ਨੂੰ ਸਹੀ ਦਿਸ਼ਾ ਤੇ ਦਸ਼ਾ ਦੇਣ ਦੇ ਲਈ ਅੱਜ ਇਹ ਸਾਈਕਲ ਮਾਰਚ ਦਾ ਪ੍ਰਬੰਧ ਕਰਵਾਇਆ। ਪਰ ਮੇਰਾ ਮੰਨਣਾ ਹੈ ਕਿ ਇਹ ਉਪਰਾਲੇ ਨਾਲ ਜਿੱਥੇ ਇਹਨਾਂ ਨੌਜਵਾਨ ਬੱਚੇ ਬੱਚੀਆਂ ਨੂੰ ਸਹੀ ਦਿਸ਼ਾ ਤੇ ਦਸ਼ਾ ਮਿਲੇਗੀ, ਉੱਥੇ ਹੀ ਇਹਨਾਂ ਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜੋ ਸੁਪਨੇ ਸਨ ਦੇਸ਼ ਆਜ਼ਾਦ ਹੋਣ ਤੋਂ ਬਾਅਦ ਵਿੱਚ ਪੂਰੇ ਕਰਨ ਲਈ ਪ੍ਰੇਰਨਾ ਵੀ ਮਿਲੇਗੀ। ਸੋ ਮੈਂ
ਜਾਣਦੇ ਹੋ ਇਸ ਕਲਚਰ ਬਾਰੇ? ਬਿੱਲੀ ਦਾ ਰਸਤਾ ਕੱਟਣਾ।
ਸਰਦਾਰ ਭਗਤ ਸਿੰਘ ਜੀ ਦੇ ਇੱਕ ਸੌ ਸਤਾਰ੍ਹਵੇਂ ਜਨਮ ਦਿਹਾੜੇ ਦੇ ਮੌਕੇ ਤੇ ਜਿੱਥੇ ਸਭ ਤੋਂ ਪਹਿਲਾਂ ਮੈਂ ਸਮੂਹ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਜੋ ਜਨਮ ਭੂਮੀ ਹੈ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਅੱਜ ਸਾਡੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼੍ਰੀ ਰਜੇਸ਼ ਮਹਾਜਨ ਜੀ, ਰਜੇਸ਼ ਧੀਮਾਨ ਜੀ ਦੀ ਉਹਨਾਂ ਦੀ ਅਗਵਾਈ ਦੇ ਵਿੱਚ ਉਹਨਾਂ ਦੇ ਨਾਲ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਔਰ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਔਰ ਐਡਮਿਨਿਸਟ੍ਰੇਸ਼ਨ ਦੇ ਪੂਰੇ ਅਫਸਰ ਸਾਹਿਬਾਨ ਅੱਜ ਜਿਹੜਾ ਇਹ ਸਾਈਕਲ ਰੈਲੀ ਕੱਢ ਰਹੇ ਆ, ਮੈਂ ਸਮਝਦਾ ਇਹ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਹੈ, ਕਿਉਂਕਿ ਇਹਦੇ ਨਾਲ ਜਿੱਥੇ ਅਸੀਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਸੋਚ ਕਿ ਸਾਡਾ ਨੌਜਵਾਨ ਜਿਹੜਾ ਆ ਉਹਦੀ ਐਨਰਜੀ ਜਿਹੜੀ ਆ ਉਹ ਪੰਜਾਬ ਦੇ ਔਰ ਦੇਸ਼ ਦੇ ਉਹਦੀ ਜਿਹੜੀ ਤਰੱਕੀ ਲਈ ਲੱਗਣੀ ਚਾਹੀਦੀ ਹੈ, ਉਹਦੀ ਉੱਨਤੀ ਲਈ ਲੱਗਣੀ ਚਾਹੀਦੀ ਹੈ। ਮੈਂ ਸਮਝਦਾ ਕਿ ਇਹ ਬਹੁਤ ਵੱਡਾ ਉਪਰਾਲਾ ਹੈ। ਮੈਂ ਪੂਰੀ ਐਸੋਸੀਏਸ਼ਨ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਇਸ ਗੱਲ ਦੀ ਆਸ ਕਰਦਾ ਕਿ ਸਾਡੇ ਨੌਜਵਾਨ ਜਿਹੜੇ ਆ ਉਹ ਇਸ ਧਰਤੀ ਤੋਂ ਨਸ਼ਿਆਂ ਦੇ ਖਿਲਾਫ ਇੱਕ ਲੜਾਈ ਸ਼ੁਰੂ ਕਰਨਗੇ। ਇੱਕ ਵਾਰ ਫਿਰ ਸ਼ਹੀਦ ਸਰਦਾਰ ਭਗਤ ਸਿੰਘ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ।
ਗੁੱਡ ਮਾਰਨਿੰਗ ਤੁਹਾਡਾ ਦਿਨ ਹੈ। ਅਸੀਂ ਸ਼ਹੀਦ ਭਗਤ ਸਿੰਘ ਨਗਰ ਵਿਖੇ ਸ਼ਹੀਦ ਭਗਤ ਸਿੰਘ ਦੀ ਸ਼ੋਭ ਪ੍ਰਾਪਤ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿੱਚ ਅੱਜ ਸ਼ਹੀਦ ਭਗਤ ਸਿੰਘ ਦਾ ਇੱਕ ਸੌ ਸਤਾਰ੍ਹਵਾਂ ਜਨਮ ਦਿਵਸ ਹੈ, ਜਿਹੜਾ ਬੜੇ ਹੀ ਸ਼ਰਧਾ ਤੇ ਧੂਮ-ਧਾਮ ਦੇ ਨਾਲ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਇਸ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।